Meharban Singh ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼ਬਦਾਂ ਦੇ ਹੇਰ ਫੇਰ ਚ ਮੁੜ ਤੁਹਾਡਾ ਸਵਾਗਤ। ਅੱਜ ਦੀ ਛੋਟੀ ਕਹਾਣੀ ਦਾ ਅਨੁਮਾਨ ਹੈ ਪੰਡਿਤ ਜੀ। ਸਾਡੇ ਸਮਾਜ 'ਚ ਆਲੇ ਦੁਆਲੇ ਦੇਖੀਏ ਤੇ ਬਹੁਤ ਸਾਰੇ ਬਾਬੇ ਤੇ ਪੰਡਿਤ ਨੇ ਜਿਹੜੇ ਭਵਿੱਖ ਦੱਸਦੇ ਨੇ। ਕੋਈ ਪਰਚੀ ਕੱਢ ਕੇ ਦੱਸਦਾ, ਕੋਈ ਹੱਥ ਰੇਖਾ ਵੇਖ ਕੇ ਦੱਸਦਾ, ਕੋਈ ਭਵਿੱਖ ਬਣਾਉਣ ਦੀਆਂ ਗੱਲਾਂ ਕਰਦਾ, ਕੋਈ ਬੀਤੇ ਦੀਆਂ ਗੱਲਾਂ ਕਰਦਾ, ਕੋਈ ਪਰਚੀ ਤੇ ਲਿਖ ਕੇ ਵਿਦੇਸ਼ ਜਾਣ ਦੇ ਵੀਜ਼ੇ ਲਵਾ ਕੇ ਦਿੰਦਾ, ਕੋਈ ਨੌਕਰੀਆਂ ਦੇਈ ਜਾਂਦਾ, ਬਹੁਤ ਕੁਝ ਹੁੰਦਾ। ਪਰ ਮੇਰਾ ਜਾਤੀ ਤਜਰਬਾ ਇਹ ਹੈ ਕਿ ਇਹ ਸਭ ਸ਼ਬਦਾਂ ਦਾ ਹੇਰ ਫੇਰ ਹੁੰਦਾ। ਜੇ ਕੋਈ ਸ਼ਬਦਾਂ ਦੇ ਜਾਲ 'ਚ ਫਸ ਜਾਏ, ਗੱਲ ਬਣ ਜਾਏ ਤੇ ਬਾਬਾ ਜੀ ਦਾ ਭਗਤ, ਜੇ ਉਹ ਸ਼ਬਦਾਂ ਦੇ ਜਾਲ 'ਚ ਨਾ ਫਸੇ ਤੇ ਫੇਰ ਉਹ ਬਾਬਿਆਂ ਤੋਂ ਦੂਰ ਹੋ ਜਾਂਦਾ। ਸੰਨ ਉੱਨੀ ਸੌ ਸਤਾਸੀ ਵਿੱਚ ਮੈਂ ਐਮ ਏ ਪੋਲੀਟੀਕਲ ਸਾਇੰਸ ਕੀਤੀ ਤੇ ਮੇਰੇ ਨੰਬਰ ਪਚਵੰਜਾ ਪਰਸੈਂਟ ਨਹੀਂ ਬਣੇ, ਤੇ ਮੈਨੂੰ ਮੇਰੇ ਉਸਤਾਦਾਂ ਨੇ ਕਿਹਾ ਵੀ ਮਿਹਰਬਾਨ, ਇੰਪਰੂਵਮੈਂਟ ਦੇ ਪੇਪਰ ਦੇ ਲਾ, ਪਚਵੰਜਾ ਪਰਸੈਂਟ ਨੰਬਰ ਜ਼ਰੂਰੀ ਨੇ ਅਧਿਆਪਕ ਬਣਨ ਵਾਸਤੇ, ਇਹ ਮੁੱਢਲੀ ਯੋਗਤਾ ਹੀ। ਮੈਂ ਇੰਪਰੂਵਮੈਂਟ ਦਾ ਪੇਪਰ ਦਿੱਤਾ, ਇੱਕ ਪੇਪਰ 'ਚ ਮੇਰੇ ਨੰਬਰ ਘੱਟ ਸਨ, ਮੈਂ ਉਹ ਪੇਪਰ ਦਿੱਤਾ, ਮੇਰੇ ਪਚਵੰਜਾ ਪਰਸੈਂਟ ਨੰਬਰ ਬਣ ਗਏ। ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਮੈਂ ਰਿਜ਼ਲਟ ਲੈ ਕੇ ਘਰ ਪਰਤਿਆ। ਜਦੋਂ ਮੈਂ ਘਰ ਪਰਤਿਆ ਤੇ ਬੈਠਕ ਦੇ ਵਿੱਚ ਮੇਰੇ ਪਿਤਾ ਜੀ ਦੇ ਨਾਲ ਇੱਕ ਪੰਡਿਤ ਜੀ ਬੈਠੇ ਸੀ, ਅੰਮ੍ਰਿਤਸਰ ਦੇ ਬਹੁਤ ਮਸ਼ਹੂਰ ਪੰਡਿਤ ਸਨ। ਉਹਨਾਂ ਦਾ ਦਫ਼ਤਰ ਸੀ ਮਾਲਵੀਆ ਰੋਡ ਕ੍ਰਿਸਟਲ ਚੌਂਕ ਦੇ ਕੋਲ। ਬੜੀ ਦੂਰੋਂ ਦੂਰੋਂ ਲੋਕ ਉਹਨਾਂ ਕੋਲ ਆਉਂਦੇ ਸੀ। ਮੇਰੇ ਬੜੇ ਭਾਈ ਦੇ ਉਹ ਜਾਣਕਾਰ ਸਨ। ਮੇਰਾ ਬੜਾ ਭਾਈ ਵੀ ਨਾਲ ਹੀ ਬੈਠਾ ਸੀ ਉੱਥੇ। ਮੈਂ ਜਦੋਂ ਬੈਠਕ 'ਚ ਅੰਦਰ ਵੜਿਆ ਤੇ ਪੰਡਤ ਜੀ ਦੇ ਨਾਲ ਖੱਬੇ ਪਾਸੇ ਵਾਲਾ ਸੋਫਾ ਖਾਲੀ ਸੀ, ਮੈਂ ਬਹਿ ਗਿਆ ਜਾ ਕੇ। ਮੇਰਾ ਤਾਰੁਫ ਸਿਰਫ ਇੰਨਾ ਕੁ ਕਰਾਇਆ ਗਿਆ ਵੀ ਇਹ ਮੇਰਾ ਛੋਟਾ ਬੇਟਾ। ਉਸ ਤੋਂ ਪਹਿਲੇ ਸ਼ਾਇਦ ਕੋਈ ਗੱਲ ਹੋਈ ਹੈ, ਮੈਨੂੰ ਨਹੀਂ ਪਤਾ। ਕੁਝ ਪਲਾਂ ਬਾਅਦ ਹੀ ਪੰਡਤ ਜੀ ਨੇ ਮੇਰਾ ਸੱਜਾ ਹੱਥ ਫੜਿਆ ਤੇ ਉਹਨਾਂ ਨੇ ਮੇਰੀ ਹੱਥ ਦੀ ਰੇਖਾ ਪੜ੍ਹਨੀ ਸ਼ੁਰੂ ਕੀਤੀ। ਕੁਝ ਪਲ ਲੰਘੇ ਤੇ ਮੇਰੇ ਪਿਤਾ ਜੀ ਨੇ ਕਿਹਾ, ਕੁਝ ਦੱਸੋ ਇਹਦੇ ਬਾਰੇ। ਤੋ ਪੰਡਤ ਜੀ ਨੇ ਦੋ ਗੱਲਾਂ ਕਹੀਆਂ, ਬੜੀਆਂ ਜ਼ਰੂਰੀ ਦੱਸਣ ਵਾਲੀਆਂ। ਦੋ ਗੱਲਾਂ ਉਹਨਾਂ ਨੇ ਕਹੀਆਂ। ਪਹਿਲੀ ਗੱਲ ਕਿ ਇਹਦੇ ਹੱਥ 'ਚ ਪੜ੍ਹਾਈ ਨਹੀਂ ਹੈਗੀ, ਤੇ ਦੂਸਰੀ ਗੱਲ ਇਹਨੇ ਨੌਕਰੀ ਨਹੀਂ ਕਰਨੀ, ਇਹ ਬਿਜ਼ਨਸ ਕਰੇਗਾ, ਨੌਕਰੀ ਨਹੀਂ ਕਰ ਸਕਦਾ। ਮੈਂ ਹੱਥ ਖਿੱਚ ਲਿਆ। ਪਿਤਾ ਜੀ ਨੇ ਹੱਸ ਕੇ ਕਿਹਾ ਵੀ ਐਮਏ ਤੇ ਕਰ ਬੈਠਾ। ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ ਐਮਏ ਕਰ ਲਈ ਹੋਏਗੀ ਇਹਨੇ, ਪਰ ਇਹਦੀ ਹੱਥ ਦੀ ਰੇਖਾ ਦੇ ਵਿੱਚ ਖਿੱਚ ਧਰੂ ਕੇ ਬੀਏ ਤੱਕ ਭਾਵੇਂ ਪੜ੍ਹ ਲਏ, ਇਸ ਤੋਂ ਅੱਗੇ ਪੜ੍ਹਾਈ ਨਹੀਂ ਹੈਗੀ। ਮੈਂ ਕਿਹਾ ਇੰਪਰੂਵਮੈਂਟ ਦਾ ਰਿਜ਼ਲਟ ਵੀ ਆ ਗਿਆ ਮੇਰਾ, ਇੰਪਰੂਵਮੈਂਟ ਵੀ ਹੋ ਗਿਆ, ਪਚਵੰਜਾ ਪਰਸੈਂਟ ਮੇਰੇ ਨੰਬਰ ਬਣ ਗਏ ਆ। ਇੰਨੀ ਗੱਲ ਕਹਿ ਕੇ ਮੈਂ ਕਮਰੇ ਚੋਂ ਬਾਹਰ ਚਲਾ ਗਿਆ। ਬਾਅਦ ਚ ਪੰਡਤ ਜੀ ਨੇ ਤੀਸਰੀ ਗੱਲ ਕਹੀ ਮੇਰੇ ਪਿਤਾ ਜੀ ਨੂੰ ਮੇਰੇ ਬਾਰੇ। ਉਹ ਕਹਿੰਦਾ ਵੀ ਮੁੰਡੇ ਦੀ will power ਬੜੀ ਆ। ਉਹ ਕਹਿੰਦੇ ਵੀ ਉਹ ਕਿਵੇਂ?
ਕਹਿੰਦਾ ਵੀ ਮੇਰੇ ਕੋਲ ਬੜੀ ਬੜੀ ਦੂਰੋਂ ਲੋਕ ਆਉਂਦੇ ਨੇ, ਬਹੁਤ ਕੁਝ ਪੁੱਛਦੇ ਜਦੋਂ ਮੈਂ ਉਹਨਾਂ ਦੀ ਹੱਥ ਦੀ ਰੇਖਾ ਵੇਖਦਾ, ਤੇ ਤੁਹਾਡੇ ਮੁੰਡੇ ਨੇ ਮੈਨੂੰ ਇੱਕ ਗੱਲ ਨਹੀਂ ਪੁੱਛੀ, ਇਸੇ ਕਰਕੇ ਕਹਿ ਰਿਹਾ ਇਹਦੀ will power ਬੜੀ ਹੈ। ਕੁਝ ਦਿਨ ਲੰਘ ਗਏ, ਪਿਤਾ ਜੀ ਨੇ ਮੈਨੂੰ ਬੁਲਾਇਆ, ਮੈਨੂੰ ਪੁੱਛਿਆ, ਕਹਿੰਦੇ ਬਿਜ਼ਨਸ ਕਰਨਾ ਈ ਕੋਈ ਤੇ ਦੱਸ। ਐਮ ਏ ਕੀਤੀ ਨੂੰ ਤਕਰੀਬਨ ਸਾਲ ਕੁ ਹੋ ਗਿਆ ਸੀ, ਨੌਕਰੀ ਕੋਈ ਢੰਗ ਦੀ ਮਿਲ ਨਹੀਂ ਸੀ ਰਹੀ। ਖਾਲਸਾ ਕਾਲਜ ਫਾਰ ਵੂਮਨ ਦੇ ਸਾਹਮਣੇ ਰੀਜੈਂਟ ਫੋਟੋਗ੍ਰਾਫਰ ਸੀ, ਮਿੱਤਰ ਸੀ ਮੇਰਾ ਸਰਬਜੀਤ ਸਿੰਘ ਬਾਬੋ, ਉਹਦੇ ਕੋਲ ਮੈਂ ਕੰਮ ਸਿੱਖਦਾ ਸਾਂ ਫੋਟੋਗ੍ਰਾਫਰੀ ਦਾ, ਤਕਰੀਬਨ ਸਾਲ ਕੁ ਉੱਥੇ ਹੋ ਗਿਆ ਸੀ ਮੈਨੂੰ। ਪਿਤਾ ਨੂੰ ਫਿਕਰ ਹੁੰਦਾ, ਟੈਨਸ਼ਨ ਵੀ ਸੀ ਕਿ ਪੰਡਿਤ ਜੀ ਕਹਿ ਗਏ ਇਹਨੇ ਨੌਕਰੀ ਨਹੀਂ ਕਰਨੀ। ਆਖਦੇ ਸੱਠ ਹਜ਼ਾਰ ਰੁਪਇਆ ਹੈਗਾ ਮੇਰੇ ਕੋਲ, ਕਹਿਣਾ ਤੇ ਬਿਜ਼ਨਸ ਤੇ ਲਾ ਲਾ ਕਿਸੇ 'ਚ। ਸਾਲ ਕੁ ਮੈਂ ਫੋਟੋਗ੍ਰਾਫਰੀ ਸਿੱਖਦਾ ਪਿਆ ਸਾਂ ਤੇ ਮੈਨੂੰ ਇਹ ਸਮਝ ਲੱਗ ਗਈ ਕਿ ਬਿਜ਼ਨਸ ਜਿਹੜਾ ਹੈ ਇਹ ਸਾਰਾ ਦਿਨ ਸ਼ਬਦਾਂ ਦਾ ਹੇਰ ਫੇਰ ਹੀ ਆ ਗ੍ਰਾਹਕਾਂ ਦੇ ਨਾਲ। ਤੇ ਦੂਸਰਾ ਮੈਨੂੰ ਇਹ ਵੀ ਸਮਝ ਲੱਗ ਗਈ ਕਿ ਮੇਰੇ ਅੰਦਰ ਬਿਜ਼ਨਸ ਵਾਲਾ ਸੁਭਾਅ ਨਹੀਂ ਹੈਗਾ। ਮੈਂ ਪਿਤਾ ਜੀ ਨੂੰ ਕਿਹਾ ਕਿ ਪੈਸੇ ਸਾਂਭ ਕੇ ਰੱਖ ਲਓ, ਤੁਹਾਡੇ ਕੰਮ ਆਉਣਗੇ, ਮੈਂ ਬਿਜ਼ਨਸ 'ਚ ਲਾਤੇ ਤੇ ਇਹ ਡੁੱਬ ਜਾਣੇ ਜੇ। ਸ਼ਾਇਦ ਪੰਡਤ ਜੀ ਦੇ ਸ਼ਬਦਾਂ ਦੇ ਜਾਲ 'ਚ ਮੈਂ ਫਸ ਜਾਂਦਾ ਤੇ ਸ਼ਾਇਦ ਹੁਣ ਵੀ ਕੋਈ ਛੋਟੀ ਮੋਟੀ ਹੱਟੀ ਕਰਦਾ ਹੁੰਦਾ। ਹੁਣ ਹੱਥ ਦੀਆਂ ਮੇਰੀਆਂ ਲਕੀਰਾਂ ਤੇ ਕੁਝ ਹੋਰ ਕਹਿ ਰਹੀਆਂ ਸੀ, ਪਰ ਇਹ ਹੈ ਕਿ ਮੇਰੇ ਗੁਰੂਆਂ ਨੇ ਮੇਰੀਆਂ ਲਕੀਰਾਂ ਜਿਹੜੀਆਂ ਸੀ ਉਹ ਬਦਲ ਦਿੱਤੀਆਂ ਮੱਥੇ ਦੀਆਂ। ਉਸ ਤੋਂ ਬਾਅਦ ਫਿਰ ਇਹ ਹੱਥ ਦੀਆਂ ਲਕੀਰਾਂ ਮਾਇਨੇ ਨਹੀਂ ਰੱਖਦੀਆਂ। ਸਮਾਂ ਲੰਘਿਆ, ਮੈਂ ਬੀਐਡ ਕਰ ਲਈ ਉੱਨੀ ਸੌ ਨੱਬੇ ਦੇ ਵਿੱਚ। ਇੱਕ ਸਾਲ ਬਾਅਦ ਮੈਂ ਐਮਐਡ ਵੀ ਕਰ ਲਈ। ਉੱਨੀ ਸੌ ਇਕਾਨਵੇਂ ਵਿੱਚ ਮੈਂ ਜੇਬੀਟੀ ਅਧਿਆਪਕ ਭਰਤੀ ਹੋ ਗਿਆ। ਉੱਨੀ ਸੌ ਤਰਿਆਨਵੇਂ ਵਿੱਚ ਮੈਂ ਐਮਏ ਪੰਜਾਬੀ ਵੀ ਕਰ ਲਈ। ਉੱਨੀ ਸੌ ਸਤਾਨਵੇਂ ਵਿੱਚ ਮੈਂ ਪੀਐਚਡੀ ਐਜੂਕੇਸ਼ਨ ਵਿੱਚ ਕਰ ਲਈ ਤੇ ਦੋ ਹਜ਼ਾਰ ਨੌਂ ਵਿੱਚ ਡਿਪਲੋਮਾ ਉਰਦੂ ਦਾ ਵੀ ਕਰ ਲਿਆ। ਹਾਲਾਂ ਮੇਰੇ ਹੱਥ ਦੀ ਲਕੀਰ 'ਚ ਪੜ੍ਹਾਈ ਨਹੀਂ ਸੀ ਹੈਗੀ। ਤਕਰੀਬਨ ਤੇਰਾਂ ਸਾਲ ਮੈਂ ਸੀਨੀਅਰ ਸੈਕੰਡਰੀ ਸਕੂਲ 'ਚ ਪੜ੍ਹਾਇਆ ਤੇ ਤਕਰੀਬਨ ਇੱਕੀ ਸਾਲ ਮੈਂ ਬੀਐਡ ਕਾਲਜ ਵਿੱਚ ਪੜ੍ਹਾਇਆ। ਕੁੱਲ ਮਿਲਾ ਕੇ ਚੌਂਤੀ ਕੁ ਸਾਲ ਮੈਂ ਲਗਾਤਾਰ ਨੌਕਰੀ ਕੀਤੀ। ਹੱਥ ਦੀ ਲਕੀਰ 'ਚ ਮੇਰੇ ਨੌਕਰੀ ਨਹੀਂ ਸੀ ਹੈਗੀ। ਸੋ ਮੇਰਾ ਤਜਰਬਾ ਇਹੋ ਹੀ ਆ ਵੀ ਇਹ ਸਭ ਸ਼ਬਦਾਂ ਦਾ ਹੇਰ ਫੇਰ ਆ। ਜਿੱਥੇ ਸ਼ਬਦਾਂ 'ਚ ਕੋਈ ਫਸ ਜਾਏ, ਕਾਮਯਾਬ ਹੋ ਜਾਏ ਤੇ ਬਾਬਾ ਜੀ ਦੀ, ਪੰਡਤ ਜੀ ਦੀ ਬੱਲੇ ਬੱਲੇ, ਤੇ ਜੇ ਉਹ ਬੰਦਾ ਕਾਮਯਾਬ ਨਾ ਹੋਏ ਤੇ ਬਾਬਿਆਂ ਪੰਡਤਾਂ ਨੂੰ ਕੀ ਫਰਕ ਪੈਂਦਾ? ਤੁਮ ਨਹੀਂ ਤੋ ਔਰ ਸਹੀ, ਔਰ ਨਹੀਂ ਤੋ ਔਰ ਸਹੀ। ਤੁਹਾਡਾ ਬਹੁਤ ਬਹੁਤ ਧੰਨਵਾਦ।